ਮੈਂ Dr. Jiwanjot Kaur ਉੱਨੀ ਸੌ ਅੱਸੀ ਵਿੱਚ ਫਰੀਦਕੋਟ ਵਿੱਚ ਆਈ ਸੀ ਤੇ ਫਰੀਦਕੋਟ ਦੇ ਵਾਸੀਆਂ ਵੱਲੋਂ ਮੈਨੂੰ ਬਹੁਤ ਪਿਆਰ, ਸਨੇਹ, ਵਿਸ਼ਵਾਸ, ਸਾਥ ਅਤੇ ਸਹਿਯੋਗ ਮਿਲਿਆ। ਮੈਂ ਵੀ ਇਹਨਾਂ ਸਾਲਾਂ ਦੇ ਵਿੱਚ ਫਰੀਦਕੋਟ ਲਈ ਆਪਣਾ ਬਣਦਾ ਯੋਗਦਾਨ ਪਾਇਆ, ਡਾਕਟਰੀ ਦੇ ਖਿੱਤੇ ਵਿੱਚ ਮਰੀਜ਼ਾਂ ਦੀ ਸੇਵਾ ਕਰਕੇ ਅਤੇ ਸਮਾਜ ਵਿੱਚ ਔਰਤਾਂ ਲਈ ਦੇ ਹੱਕਾਂ ਲਈ, ਮਨੁੱਖੀ ਹੱਕਾਂ ਲਈ ਲੜਾਈ ਕਰਕੇ ਯੋਗਦਾਨ ਪਾਇਆ। ਸ਼ੁਰੂ ਦੇ ਵਿੱਚ ਮੈਂ ਸਿਆਸਤ ਤੋਂ ਦੂਰ ਰਹੀ। ਮੇਰੇ ਨਾਨਾ ਜੀ, ਜੋ ਪਰਜਾ ਮੰਡਲ ਲਹਿਰ ਦੇ ਮੋਢੀ ਅਤੇ ਸੁਤੰਤਰਤਾ ਸੰਗਰਾਮੀ ਬਾਬਾ ਦਿਆਲ ਸਿੰਘ ਕੋਟਕਪੂਰਾ ਅਸੂਲਾਂ ਦੀ ਸਿਆਸਤ ਤੇ ਰਹੇ ਸਨ, ਉਹਨਾਂ ਤੋਂ ਪ੍ਰੇਰਨਾ ਲੈ ਕੇ ਮੈਂ ਸਿਆਸਤ ਵਾਲੇ ਪਾਸੇ ਵੀ ਮੋੜਾ ਕੱਟਿਆ, ਜਦੋਂ ਆਮ ਆਦਮੀ ਪਾਰਟੀ ਨੇ ਅਸੂਲਾਂ ਦੀ ਸਿਆਸਤ ਦਾ ਝੰਡਾ ਬੁਲੰਦ ਕੀਤਾ। ਅਸੂਲਾਂ ਦੀ ਸਿਆਸਤ ਤੇ ਖੜ੍ਹਦੇ ਹੋਏ ਅਸੀਂ ਪੰਜਾਬ ਦੇ ਵਿੱਚ ਚਾਰ ਸੀਟਾਂ ਇੱਥੇ ਜਿੱਤ ਕੇ ਦਿੱਤੀਆਂ ਅਤੇ ਸਾਨੂੰ ਲੋਕਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਤੇ ਅਸੀਂ ਨਾਅਰਾ ਦਿੱਤਾ ਸੀ, ਲੋਕਾਂ ਦੀ ਤਾਕਤ ਲੋਕਾਂ ਦੇ ਹੱਥ। ਪਰ ਹੁਣ ਆਮ ਆਦਮੀ ਪਾਰਟੀ ਆਪਣੇ ਉਹਨਾਂ ਅਸੂਲਾਂ ਨੂੰ ਛੱਡ ਗਈ, ਤਾਂ ਸਾਨੂੰ ਵੀ ਲੱਗਿਆ ਕਿ ਅਸੀਂ ਇਸ ਦੇ ਨਾਲ ਹੁਣ ਹੋਰ ਨਹੀਂ ਚੱਲ ਸਕਦੇ, ਅਸੀਂ ਕਰਪਟ ਉਮੀਦਵਾਰਾਂ ਦੇ ਨਾਲ ਪਾਰਟੀ ਦਾ ਸਾਥ ਨਹੀਂ ਦੇ ਸਕਦੇ। ਤਾਂ ਅਸੀਂ ਡੇਢ ਸੌ ਵਰਕਰ ਨੇ ਪਾਰਟੀ ਤੋਂ ਅਸਤੀਫਾ ਦੇ ਕੇ ਇੱਕ ਨਵਾਂ ਤਜਰਬਾ ਫਰੀਦਕੋਟ ਵਿੱਚ ਕੀਤਾ, ਜਿਸ ਦੇ ਵਿੱਚ ਇੱਕ ਲੋਕਾਂ ਦਾ ਉਮੀਦਵਾਰ ਦਿੱਤਾ ਗਿਆ, ਜੋ ਲੋਕਾਂ ਦੀ ਤਾਕਤ ਲੋਕਾਂ ਦੇ ਹੱਥ ਲਾਈਨ ਨੂੰ ਲਾਗੂ ਕਰੇਗਾ ਤੇ ਇਸ ਦਾ ਮਾਣ ਮੈਨੂੰ ਦਿੱਤਾ ਗਿਆ। ਮੇਰੇ ਮੋਢਿਆਂ ਤੇ ਇਹ ਜ਼ਿੰਮੇਵਾਰੀ ਦਿੱਤੀ ਗਈ ਕਿ ਮੈਂ ਇਸ ਕਾਨੂੰਨ ਨੂੰ ਇੱਥੇ ਲਾਗੂ ਕਰਾਂ ਤੇ ਇੱਥੋਂ ਦੀ ਕਾਨੂੰਨ ਵਿਵਸਥਾ ਵੀ ਸੁਧਾਰਾਂ। ਇਹ ਕੰਮ, ਇਹ ਸੁਪਨਾ ਜੋ ਅਸੀਂ ਲਿਆ ਹੈ, ਉਹ ਮੈਂ ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਲੈ ਸਕਦੀ। ਸੋ ਮੇਰੀ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਰੋ ਤੇ ਭੈਣੋ, ਆਪਣੀ ਕੀਮਤੀ ਵੋਟ ਮੈਨੂੰ ਦੇ ਕੇ ਕਾਮਯਾਬ ਕਰੋ, ਤਾਂ ਕਿ ਮੈਂ ਉਸ ਅਹੁਦੇ ਦੀ ਕੁਰਸੀ ਤੇ ਆ ਕੇ ਫਰੀਦਕੋਟ ਨੂੰ ਇੱਕ ਮਿਸਾਲੀ ਹਲਕਾ ਬਣਾ ਸਕਾਂ, ਇੱਥੇ ਕਾਨੂੰਨ ਦਾ ਪ੍ਰਬੰਧ ਸਹੀ ਕਰ ਸਕਾਂ, ਗ੍ਰਾਮ ਸਭਾ ਦਾ ਕਾਨੂੰਨ ਲਾਗੂ ਕਰ ਸਕਾਂ, ਮੁਹੱਲਾ ਕਮੇਟੀਆਂ ਦਾ ਕਾਨੂੰਨ ਲਾਗੂ ਕਰ ਸਕਾਂ, ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਜੋ ਹੋ ਰਹੀ ਹੈ ਉਸ ਨੂੰ ਬੰਦ ਕਰਵਾ ਕੇ ਕੀਮਤੀ ਜਾਨਾਂ ਜੋ ਅਜਾਈਂ ਜਾ ਰਹੀਆਂ ਹਨ ਉਹਨਾਂ ਨੂੰ ਬਚਾ ਸਕਾਂ ਤੇ ਇਸ ਸਭ ਦੇ ਲਈ ਇਸ ਫਰੀਦਕੋਟ ਹਲਕੇ ਦੇ ਵਿਕਾਸ ਵਿੱਚ ਆਪਣਾ ਯੋਗਦਾਨ ਪਾ ਸਕਾਂ, ਭ੍ਰਿਸ਼ਟਾਚਾਰ ਬੰਦ ਕਰਵਾ ਸਕਾਂ। ਇਸ ਸਭ ਦੇ ਲਈ ਮੈਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਕਿਰਪਾ ਕਰਕੇ ਵੋਟਾਂ ਪਾ ਕੇ ਮੈਨੂੰ ਕਾਮਯਾਬ ਕਰੋ, ਤਾਂ ਕਿ ਆਪਾਂ ਸਾਰੇ ਰਲ ਕੇ ਇਸ ਸੁਪਨੇ ਦੀ ਸਿਰਜਣਾ ਕਰ ਸਕੀਏ। ਸਤਿ ਸ਼੍ਰੀ ਅਕਾਲ।